ਇਸ ਬਾਈ ਦੇ ਟੈਲੈਂਟ ਦੇ ਲਈ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਨਾ। ਟੈਲੈਂਟ ਵੀ ਵੱਖੋ ਵੱਖਰੇ ਹੁੰਦੇ ਨੇ। ਕਹਿੰਦੇ ਵੀ ਪ੍ਰਮਾਤਮਾ ਜੇਕਰ ਕਿਸੇ ਤੋਂ ਕੁਝ ਖੋਹਦਾ ਹੈ ਤਾਂ ਉਹਨੂੰ ਇੱਕ ਵੱਖਰਾ ਟੈਲੈਂਟ ਵੀ ਦਿੰਦਾ। ਆਹ ਦੇਖੋ ਤੁਸੀਂ, ਨਾਲ ਨਾਲ ਵੀਡੀਓ ਚੱਲ ਰਹੀ ਹੈ। ਇਸ ਬਾਈ ਕੋਲੇ ਵੱਖਰਾ ਟੈਲੈਂਟ ਹੈ। ਹਾਲਾਂਕਿ ਇਸ ਬਾਈ ਦੇ ਦੋਨੇ ਹੱਥ ਨਹੀਂ ਹੈਗੇ, ਪਰ ਪੇਂਟਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਬਣਾ ਰਿਹਾ। ਹਾਈਵੇ ਤੇ ਬੈਠਾ, ਜਿੰਨੇ ਹਾਈਵੇ ਦੇ ਜਿਹੜੇ ਲੋਗੋ ਬਣੇ ਹੁੰਦੇ ਨੇ, ਉਹਨਾਂ ਦੇ ਉੱਪਰ ਜਿਹੜੇ ਆ ਸਾਈਨ ਬੋਰਡ ਹੁੰਦੇ ਨੇ, ਉਹਨਾਂ ਦੇ ਉੱਪਰ ਲਿਖਣ ਦਾ ਜਿਹੜਾ ਕੰਮ ਲੱਗਿਆ ਹੋਇਆ। ਬਾਈ ਮਿਹਨਤ ਕਰਕੇ ਕਮਾ ਰਿਹਾ। ਤਾਂ ਦੋਸਤੋ, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ ਤਾਂ ਸੋਚਿਆ ਵੀ ਇਸ ਵੀਡੀਓ ਨੂੰ ਤੁਹਾਡੇ ਸਾਹਮਣੇ ਲੈ ਕੇ ਆਈਏ ਕਿ ਜਿਹੜਾ ਟੈਲੈਂਟ ਹੁੰਦਾ ਹਰ ਤਰ੍ਹਾਂ ਦਾ ਹੁੰਦਾ, ਪਰ ਜਿਹੜੇ ਬੰਦੇ ਕਿਤੇ ਨਾ ਕਿਤੇ ਹਿੰਮਤ ਹਾਰ ਕੇ ਬਹਿ ਜਾਂਦੇ ਨੇ, ਉਹਨਾਂ ਦੇ ਲਈ ਇਹ ਵੀਡੀਓ ਹੈ। ਤਾਂ ਦੱਬ ਕੇ ਉਹਨਾਂ ਤੱਕ ਵੀਡੀਓ ਪਹੁੰਚਾ ਦਿਓ ਜਿਹੜੇ ਘਰਾਂ ਦੇ ਵਿੱਚ ਬੈਠੇ ਕਿਸਮਤ ਦੀ ਉਡੀਕ ਕਰ ਰਹੇ ਨੇ ਜਾਂ ਜਿਨ੍ਹਾਂ ਦੇ ਕੋਈ ਅੰਗ ਪੈਰ ਨਹੀਂ ਤਾਂ ਇਹ ਸੋਚ ਲੈਂਦੇ ਨੇ ਅਸੀਂ ਹੈਂਡੀਕੈਪਟ ਹਾਂ। ਤੇ ਆਹ ਦੇਖੋ ਤੁਸੀਂ, ਬਾਈ ਦੇ ਦੋਨੇ ਹੱਥ ਨਹੀਂ ਹੈਗੇ, ਬਾਈ ਹੈਂਡੀਕੈਪਟ ਹੈ, ਪਰ ਲਿਖ ਕਿੰਨਾ ਸੋਹਣਾ ਰਿਹਾ, ਕਿੰਨੀ ਸਫਾਈ ਦੇ ਨਾਲ ਰਿਹਾ, ਪੇਂਟਿੰਗ ਦਾ ਕੰਮ ਕਰਦਾ ਹੈ। ਤੇ ਜਦੋਂ ਇਹ ਬੰਦਾ ਕਰ ਸਕਦਾ ਬਿਨਾਂ ਹੱਥ ਹੋਣ ਦੇ ਬਾਵਜੂਦ, ਤਾਂ ਜਿਨ੍ਹਾਂ ਦੇ ਹੱਥ ਪੈਰ ਸਹੀ ਸਲਾਮਤ ਨੇ ਉਹ ਕਿਉਂ ਘਰਾਂ ਦੇ ਵਿੱਚ ਬੈਠੇ ਨੇ? ਤਾਂ ਦੋਸਤੋ, ਘਰਾਂ ਦੇ ਵਿੱਚੋਂ ਉੱਠ ਜਾਓ, ਜਾਗੋ ਤੇ ਮਿਹਨਤ ਕਰਨ ਦੀ ਲੋੜ ਹੈ, ਕਿਉਂਕਿ ਮਿਹਨਤ ਕਰਨ ਵਾਲੇ ਹਰ ਇੱਕ ਮੈਦਾਨ ਨੂੰ ਫਤਿਹ ਕਰ ਲੈਂਦੇ ਨੇ। ਤਾਂ ਦੋਸਤੋ, ਵੀਡੀਓ ਜਿਹੜੇ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਘਰਾਂ ਦੇ ਵਿੱਚ ਬੈਠੇ ਜਿਹੜੇ ਕਿਸਮਤ ਦੀ ਉਡੀਕ ਕਰਦੇ ਨੇ ਉਹਨਾਂ ਨੂੰ ਪਤਾ ਲੱਗ ਜੇ ਕਿ ਜਿਨ੍ਹਾਂ ਦੇ ਹੱਥ ਪੈਰ ਨਹੀਂ ਹੁੰਦੇ ਉਹ ਵੀ ਕੁਝ ਕਰਕੇ ਕਮਾ ਕੇ ਖਾ ਰਹੇ ਨੇ, ਤਾਂ ਤੁਸੀਂ ਕਿਉਂ ਪਿੱਛੇ ਰਹਿ ਰਹੇ ਹੋ? ਤਾਂ ਦੋਸਤੋ, ਇਹ ਵੀਡੀਓ ਮੋਟੀਵੇਸ਼ਨ ਦੇ ਲਈ ਬਣਾ ਰਹੇ ਹਾਂ, ਤਾਂ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਤੇ ਬਾਈ ਨੂੰ ਸਲੂਟ ਬਣਦਾ ਜਿਹੜਾ ਆਹ ਮਿਹਨਤ ਕਰ ਰਿਹਾ ਹੈ। ਤਾਂ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟਾਂ 'ਚ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।